ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਜਿਹੜਾ ਸਭ ਕੁਝ ਜਾਣਦਾ ਵਾ, ਸਭ ਕੁਝ ਦੇ ਸਕਦਾ ਵਾ, ਜਿਹਦੇ ਹੱਥ ਵਿੱਚ ਸਭ ਕੁਝ ਹੈ, ਉਹ ਇੱਕ ਪਰਮਾਤਮਾ ਰੱਖਿਆ ਕਰਦਾ, ਰਾਖਾ ਵਾ ਇੱਕ। ਇਸ ਕਰਕੇ ਜਦੋਂ ਆਉਂਦੇ ਆਪਾਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਸਾਡੀ ਰੱਖਿਆ ਕਰ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਜਿਹਦੇ ਸਿਰ ਤੇ ਵਾਹਿਗੁਰੂ ਦਾ ਹੱਥ ਹੋ ਜਾਵੇ, ਉਹਨੂੰ ਜ਼ਿੰਦਗੀ 'ਚ ਕਦੇ ਦੁੱਖ ਨਹੀਂ ਆਉਂਦਾਗਾ। ਇਹ ਵੀ ਨਾ ਕਹਿ ਦਿਓ ਇਹ ਬਾਬਾ ਜੀ ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਜਾਂਦੇ ਆ। ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਜਾਂਦੇ ਆ, ਜ਼ਿੰਦਗੀ ਦਾ ਹਿੱਸਾ ਵਾ। ਪਰ ਇਹਨਾਂ ਦੁੱਖਾਂ ਸੁੱਖਾਂ ਦੇ ਵਿੱਚ ਵਾਹਿਗੁਰੂ ਪਰਮਾਤਮਾ ਸਾਡੀ ਸਹਾਇਤਾ ਕਰਦਾ, ਆਪਣਾ ਮਿਹਰਾਂ ਭਰਿਆ ਸਿਰ ਤੇ ਹੱਥ ਰੱਖ ਦਿੰਦਾ ਵਾ। ਅੱਜ ਪੂਰਨਮਾਸੀ ਆ ਗੁਰਮੁਖੋ, ਨਾਲ ਰੱਖੜੀ ਦਾ ਪਵਿੱਤਰ ਦਿਹਾੜਾ ਵੀ ਆ। ਮੈਂ ਪਵਿੱਤਰ ਤਾਂ ਕਹਤਾ, ਸਿੱਖ ਧਰਮ ਦੇ ਵਿੱਚ ਰੱਖੜੀ ਦਾ ਕੋਈ ਸੰਬੰਧ ਨਹੀਂਗਾ, ਗੁਰਮਤਿ ਦੇ ਵਿੱਚ ਨਹੀਂਗਾ, ਕਿਉਂਕਿ ਗੁਰਮਤਿ ਦੇ ਵਿੱਚ ਜੇ ਕੋਈ ਰੱਖਿਆ ਕਰ ਸਕਦਾ, ਉਹ ਗੁਰੂ ਕਰ ਸਕਦਾ ਵਾ। ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਆ ਕਿ ਭਰਾ ਮੇਰੀ ਰੱਖਿਆ ਕਰੂਗਾ। ਭਰਾ ਕੈਨੇਡਾ 'ਚ ਬੈਠਾ ਵਾ, ਭੈਣ ਇੱਥੇ ਆ, ਕਿਵੇਂ ਰੱਖਿਆ ਕਰੂਗਾ? ਐਡੀ ਦੂਰ ਚੱਲ ਕੇ ਨਹੀਂ ਆ ਸਕਦਾ, ਪੈਸੇ ਦੇ ਸਕਦਾ, ਮਾਇਆ ਦੇ ਸਕਦਾ, ਪਰ ਜਿਹੜਾ ਪਰਮਾਤਮਾ ਵਾ ਉਹ ਹਰ ਜਗ੍ਹਾ ਤੇ ਮੌਜੂਦ ਆ, ਉਹ ਰੱਖਿਆ ਕਰ ਸਕਦਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਜਿਹਨੂੰ ਮੇਰੇ ਦੁੱਖ ਸੁੱਖ ਸਾਰੇ ਹੀ ਪਤਾ ਨੇ, ਉਹ ਸਾਡਾ ਰਾਖਾ ਵਾ ਪਰਮਾਤਮਾ। ਭਾਵੇਂ ਦੁਨਿਆਵੀ ਜਿਹੜੇ ਰੀਤੀ ਰਿਵਾਜ ਆ ਉਹਦੇ ਅਨੁਸਾਰ ਭੈਣਾਂ ਆਪਣੇ ਭਰਾ ਨੂੰ ਰੱਖੜੀਆਂ ਬੰਨ੍ਹਦੀਆਂ, ਧੀਆਂ ਪਿਓ ਨੂੰ ਵੀ ਬੰਨ੍ਹਦੀਆਂ, ਕਿਉਂਕਿ ਪਿਓ ਧੀ ਦੇ ਸਿਰ ਤੇ ਹੱਥ ਹੁੰਦਾ ਵਾ, ਜ਼ਿੰਮੇਵਾਰੀ ਹੁੰਦੀ ਆ। ਵੱਡਾ ਕੋਈ ਆਪਣੇ ਛੋਟੇ ਨੂੰ ਵੀ ਬੰਨ੍ਹਦਾ, ਛੋਟਾ ਵੱਡਿਆਂ ਨੂੰ ਬੰਨ੍ਹ ਦਿੰਦਾ ਵਾ। ਕਹਿਣ ਤੋਂ ਭਾਵ ਇਹ ਇੱਕ ਪਿਆਰ ਦੀ ਨਿਸ਼ਾਨੀ ਆ ਕਿ ਸਾਡਾ ਆਪਣੇ ਭਰਾਵਾਂ ਨਾਲ, ਆਪਣੇ ਪਿਓ ਨਾਲ ਇੱਕ ਪ੍ਰੇਮ। ਤੇ ਗੁਰਮੁਖ ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਜਿੱਥੇ ਤੇਰਾ ਦੁਨਿਆਵੀ ਪ੍ਰੇਮ ਆ ਨਾ, ਆ ਸੰਸਾਰ ਨਾਲ, ਰਿਸ਼ਤੇਦਾਰੀਆਂ ਨਾਲ, 4 ਕਿੱਲੇ ਜ਼ਮੀਨਾਂ ਤੇ ਰੌਲਾ ਪੈ ਜੇ, ਭੈਣ ਰੱਖੜੀ ਫੇਰ ਨਹੀਂ ਲੈ ਕੇ ਜਾਂਦੀ ਗੀ, ਜਾਂ ਭਰਾ ਜਾਂਦੇ ਨੂੰ ਨਾ ਪੁੱਛੇ ਫੇਰ ਨਹੀਂ ਲੈ ਕੇ ਜਾਂਦੀ। ਉਹ ਪ੍ਰੇਮ ਇੰਨਾ ਕੀ ਰਹਿ ਜਾਂਦਾ? ਪਰ ਮਹਾਰਾਜ ਕਹਿੰਦੇ ਇਹ ਇੱਕ ਪ੍ਰੇਮ ਦੀ ਨਿਸ਼ਾਨੀ ਆ ਕਿ ਮਿਲ ਕੇ ਰਹੀਏ, ਭਰਾਵਾਂ ਨਾਲ ਭੈਣਾਂ ਦਾ ਇੱਕ ਰਿਸ਼ਤਾ ਰਹਿ ਜਾਂਦਾ ਵਾ। ਪਿਓ ਨਾਲ ਮਾਂ ਧੀ ਦਾ ਇੱਕ ਪਿਓ ਨਾਲ ਰਿਸ਼ਤਾ ਵਾ। ਤੇ ਸਤਿਗੁਰ ਕਹਿੰਦੇ ਸਭ ਤੋਂ ਵੱਡਾ ਰਿਸ਼ਤਾ ਕਿਹਦੇ ਨਾਲ ਆ? ਪਰਮਾਤਮਾ ਨਾਲ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਪਉ ਕੇਹਾ ਅਸਾੜਾ ਜੀਉ। ਹੇ ਵਾਹਿਗੁਰੂ ਜੀ, ਮੇਰਾ ਮਾਂ ਪਿਓ ਵੀ ਤੂੰ ਆ, ਭੈਣ ਭਰਾ ਵੀ ਤੂੰ ਆ, ਮੇਰਾ ਸਭ ਕੁਛ ਹੀ ਤੂੰ ਆ। ਇਸ ਕਰਕੇ ਮਹਾਰਾਜ ਜੀ, ਐਸ ਪਵਿੱਤਰ ਦਿਹਾੜੇ ਤੇ ਤੇਰੇ ਚਰਨਾਂ ਵਿੱਚ ਅਰਦਾਸ ਬੇਨਤੀ ਆ, ਸਾਡੀ, ਸਾਡੇ ਬੱਚਿਆਂ ਦੀ, ਸਾਡੇ ਪਰਿਵਾਰ ਦੀ ਤੂੰ ਰੱਖਿਆ ਕਰਨੀ ਆ। ਰਕਸ਼ਾ ਬੰਧਨ ਹਿੰਦੀ 'ਚ ਕਹਿੰਦੇ ਆ, ਪੰਜਾਬੀ 'ਚ ਆਪਾਂ ਰੱਖੜੀ ਕਹਿ ਦਿੰਦੇ ਆ। ਭਾਵ ਤਾਂ ਇਹੀ ਹੈ ਵੀ ਰੱਖਿਆ ਕਰਨੀ, ਪਰ ਮਹਾਰਾਜ ਤੋਂ ਉੱਤੇ ਕੋਈ ਰੱਖਿਆ ਨਹੀਂ ਕਰ ਸਕਦਾ। ਇਸ ਕਰਕੇ ਅੱਜ ਦੇ ਦਿਨ ਮੈਂ ਬੜੀ ਵਾਰ ਕਹਿਣਾ ਹੁੰਨਾ, ਭਾਵੇਂ ਤੁਸੀਂ ਲੱਖਾਂ ਦੇ ਗਿਫਟ ਲੈ ਜਾਓ, ਪਰ ਸਭ ਤੋਂ ਵੱਡਾ ਗਿਫਟ ਕੀ ਆ? ਅਸੀਸ। ਇੱਕ ਭੈਣ ਆਪਣੇ ਭਰਾ ਵਾਸਤੇ ਇੱਕ ਜਪਜੀ ਸਾਹਿਬ ਦਾ ਪਾਠ ਕਰ ਦੇਵੇ, ਮੂਲ ਮੰਤਰ ਦਾ 10-15 ਮਿੰਟ ਪਾਠ ਕਰ ਦੇਵੇ, ਉਸ ਬਾਣੀ ਨੇ ਭਰਾ ਦਾ ਕਿੱਡਾ ਵੱਡਾ ਭਲਾ ਕਰ ਦੇਣਾ। ਧੀ ਆਪਣੇ ਪਿਓ ਵਾਸਤੇ, ਪਰਿਵਾਰ ਆਪਣੇ ਬੱਚਿਆਂ ਵਾਸਤੇ ਜਦੋਂ ਗੁਰਬਾਣੀ ਦਾ ਪਾਠ ਕਰੂਗਾ, ਸੇਵਾ ਕਰੂਗਾ, ਇਹਦਾ ਜਿਹੜਾ ਫਲ ਮਿਲਣਾ ਵਾ ਉਹ ਸਾਰੇ ਪਰਿਵਾਰ ਦਾ ਭਲਾ ਹੋ ਜਾਣਾ। ਇਸ ਕਰਕੇ ਅੱਜ ਦੇ ਦਿਨ ਜਿੱਥੇ ਅਸੀਂ ਦੁਨਿਆਵੀ ਪ੍ਰੇਮ ਨਾਲ ਜੁੜੇ ਆ, ਉੱਥੇ ਇਲਾਹੀ ਬਾਣੀ ਨਾਲ ਜੁੜੀਏ, ਰੱਬ ਦੀ ਬੰਦਗੀ ਨਾਲ ਜੁੜੀਏ, ਪਰਮਾਤਮਾ ਦੀ ਬਾਣੀ ਨਾਲ ਜੁੜੀਏ, ਤਾਂ ਕਿ ਸਾਡਾ ਭਲਾ ਹੋ ਜਾਵੇ। ਸਤਿਗੁਰ ਪਾਤਸ਼ਾਹ ਕੀ ਕਹਿੰਦੇ ਨੇ? ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ।